ਸਤਿ ਸ਼੍ਰੀ ਅਕਾਲ ਜੀ, kia ora, ਨਮਸਕਾਰ, ਆਦਾਬ ਐਂਡ ਹੈਲੋ। ਨਾ ਫੇਸਬੁੱਕ, ਨਾ ਟਵਿੱਟਰ, ਯਾਦ ਰੱਖੋ ਕੇਵਲ ਗਲਿਟਰ। ਗਲਿਟਰ ਇੱਕ ਅਜਿਹਾ ਬ੍ਰਾਂਡ ਹੈ ਜਿਹਨੇ ਜੁਐਲਰੀ ਦੀ ਦੁਨੀਆ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲਿਆਂਦੀ। ਨਿਊਜ਼ੀਲੈਂਡ ਵਰਗੇ ਛੋਟੇ ਪਰ ਖੂਬਸੂਰਤ ਮੁਲਕ ਦੇ ਵਿੱਚ ਇਕੱਲੇ ਪੰਜਾਬੀ ਭਾਈਚਾਰੇ ਵਿੱਚ ਹੀ ਨਹੀਂ, ਵਾਈਡਰ ਇੰਡੀਅਨ ਕਮਿਊਨਿਟੀ ਜਿੱਥੇ ਕਿਤੇ ਵੀ ਵਸਦੀ ਹੈ, ਉਹ ਇੱਥੇ ਜ਼ਰੂਰ ਢੁੱਕਦੀ ਹੈ, ਕਿਉਂਕਿ ਭਾਰਤ ਵਾਂਗ ਇੱਥੇ ਵੀ ਇਹਨਾਂ ਦੀ ਦੁਕਾਨ ਉੱਤੇ ਨਵੇਂ ਪੁਰਾਣੇ ਡਿਜ਼ਾਈਨ ਦੇ ਵਿੱਚ ਜਿਹੋ ਜਿਹੀ ਚੀਜ਼ ਤੁਸੀਂ ਚਾਹੁੰਦੇ ਹੋ, ਉਹੋ ਜਿਹੀ ਚੀਜ਼ ਉਸੇ ਮਿਆਰ ਦੇ ਉੱਤੇ, ਲੇਕਿਨ ਡਿਸਕਾਊਂਟਡ ਰੇਟਾਂ ਦੇ ਉੱਤੇ ਰਾਜੂ ਵੀਰ ਜੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਣਗੇ। ਰਾਜੂ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, kia ora, ਨਮਸਕਾਰ, ਸਤਿ ਸ਼੍ਰੀ ਅਕਾਲ। ਔਰ ਰੇਡੀਓ ਸਪਾਈਸ ਨੂੰ ਸੁਣਨ ਵਾਲੇ ਔਰ ਵੇਖ ਰਹੇ ਸਾਰੇ ਸੱਜਣਾਂ ਨੂੰ, ਪਿਆਰਿਆਂ ਨੂੰ, ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ, ਮੇਰੇ ਪੂਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ ਪ੍ਰਵਾਨ ਹੋਵੇ ਜੀ।
ਅੱਛਾ, ਸਾਨੂੰ ਕਿਤੋਂ ਪਤਾ ਲੱਗਾ ਵੀ ਕਹਿੰਦੇ ਹੁਣ ਗਲਿਟਰ ਜਿਊਲਰ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਹੁੰਚ ਗਿਆ।
ਦੇਖੋ ਜੀ, ਪਹਿਲਾਂ ਮੈਨੂੰ ਲੱਗਦਾ ਆਪਾਂ ਬਹੁਤ ਵਾਰੀ ਜ਼ਿਕਰ ਕੀਤਾ, ਰੇਡੀਓ ਸਪਾਈਸ ਤੇ ਗਲਿਟਰ ਜਿਊਲਰ ਦਾ ਜਨਮ ਇੱਕੋ ਮਹੀਨੇ ਹੋਇਆ।
ਕੋਈ ਸ਼ੱਕ ਨਹੀਂ।
2012 ਦੇ ਵਿੱਚ ਗਲਿਟਰ ਜਿਊਲਰ ਦਾ ਜਨਮ ਹੋਇਆ ਔਰ ਇੰਨਾ ਪਿਆਰ ਸਾਡੀ ਸੋਚ ਤੋਂ ਵੱਧ ਕੇ ਤੁਹਾਡੇ ਵੱਲੋਂ ਮਿਲਿਆ। ਜੀ। ਔਰ ਉਸ ਪਿਆਰ ਸਦਕਾ ਔਰ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ, ਸਾਡੇ ਛੋਟੇ ਬੱਚਿਆਂ ਦੇ ਸਾਥ ਸਦਕਾ ਅੱਜ ਇਹ ਗਲਿਟਰ ਜਿਊਲਰ ਇੱਕ ਬ੍ਰਾਂਡ ਨੂੰ ਇੰਟਰਨੈਸ਼ਨਲ ਬ੍ਰਾਂਡ ਤੱਕ ਲੈ ਗਿਆ। ਜੀ। ਔਰ ਗੁਆਂਢੀ ਮੁਲਕ ਸਭ ਤੋਂ ਬਿਜ਼ੀਐਸਟ ਜਿਹੜਾ ਸ਼ਹਿਰ ਹੈਗਾ ਵਾ ਆਸਟ੍ਰੇਲੀਆ ਦਾ, ਮੈਲਬਰਨ ਦੇ ਵਿੱਚ, ਟਾਰਨੇਟ ਦੇ ਨੈਕਸਟ ਸਬਰਬ ਜਿਹੜਾ ਟੋਰਗਨੀਨਾ ਹੈਗਾ, ਉਹਦੇ ਵਿੱਚ ਆਪਣਾ ਸਟੋਰ ਬਹੁਤ ਜਲਦੀ ਖੁੱਲਣ ਜਾ ਰਿਹਾ। ਔਰ ਸਾਡੀ ਬਹੁਤ ਕਮਿਊਨਿਟੀ ਜਿਹੜੀ ਇੱਥੋਂ ਜਾ ਕੇ ਸਾਡੇ ਨਵੇਂ ਡਿਜ਼ਾਈਨਾਂ ਨੂੰ, ਸਾਡੀ ਸਰਵਿਸ ਨੂੰ ਮਿਸ ਕਰਦੀ ਸੀਗੀ, ਉਹ ਹੁਣ ਸਮਾਂ ਖਤਮ ਹੋਣ ਜਾ ਰਿਹਾ, ਬਿਲਕੁਲ ਥੋੜੇ ਦਿਨ ਬਾਕੀ ਹੈ।
ਤੁਹਾਡੇ ਭੈਣਾਂ ਭਰਾਵਾਂ ਲਈ ਗਲਿਟਰ ਜਿਊਲਰ ਇੱਕ ਨਵੀਂ ਬ੍ਰਾਂਚ ਲੈ ਕੇ ਟਰੁਗਨੀਨਾ ਦੇ ਵਿੱਚ ਬਹੁਤ ਜਲਦ ਐਂਡ ਆਫ this month ਵਿੱਚ ਸਟਾਰਟ ਹੋ ਜਾਏਗਾ। ਜਿਸ ਤਰ੍ਹਾਂ ਤੁਹਾਡਾ ਪਿਆਰ, ਤੁਹਾਡਾ ਸਹਿਯੋਗ, ਤੁਹਾਡਾ ਆਸ਼ੀਰਵਾਦ ਸਾਨੂੰ ਗਲਿਟਰ ਜਿਊਲਰ ਨੂੰ ਇੱਥੇ 13 ਸਾਲਾਂ ਤੋਂ ਮਿਲਿਆ, ਉਸੇ ਪਿਆਰ ਦੀ ਆਸ ਲੈ ਕੇ ਅਸੀਂ ਤੁਹਾਡੇ ਮੁਲਕ ਦੇ ਵਿੱਚ ਆ ਰਹੇ ਹਾਂ ਜੀ। ਔਰ ਨਵੀਂ ਡਿਜ਼ਾਈਨਿੰਗ, ਪੁਰਾਣੇ ਡਿਜ਼ਾਈਨ ਦੇ ਨਾਲ ਨਾਲ ਨਵੀਂ ਡਿਜ਼ਾਈਨਿੰਗ ਦੇ ਵਿੱਚ, ਕਿਉਂਕਿ ਜੋ ਮੇਰਾ ਐਕਸਪੀਰੀਅੰਸ ਹੈ ਔਰ ਮੇਰੇ ਬੇਟੇ ਦਾ ਐਕਸਪੀਰੀਅੰਸ, ਸਾਨੂੰ ਮਿਲਾ ਕੇ ਹੁਣ ਡਬਲ ਐਕਸਪੀਰੀਅੰਸ ਉਹਦੇ ਕੋਲੇ ਚਲਾ ਗਿਆ, ਤੇ ਤੁਹਾਨੂੰ ਸਰਵਿਸ ਵੱਲੋਂ, ਕੁਆਲਿਟੀ ਵੱਲੋਂ ਔਰ ਡਿਸਕਾਊਂਟਡ ਪ੍ਰਾਈਸ ਵੱਲੋਂ ਕਦੇ ਵੀ ਇਹ ਮੈਨੂੰ ਸੁਣਨ ਨੂੰ ਨਹੀਂ ਮਿਲੂਗਾ ਕਿ ਭਾਜੀ, ਤੁਹਾਡਾ ਨਿਊਜ਼ੀਲੈਂਡ ਸਟੋਰ ਦੇ ਵਿੱਚ ਸਾਨੂੰ ਵਧੀਆ ਡਿਸਕਾਊਂਟ ਮਿਲਿਆ ਸੀ, ਪਰ ਆਸਟ੍ਰੇਲੀਆ ਦੇ ਵਿੱਚ ਸਾਨੂੰ ਡਿਸਕਾਊਂਟ ਘੱਟ ਮਿਲ ਰਿਹਾ। ਡਿਸਕਾਊਂਟ ਉੱਥੇ ਇੱਥੋਂ ਨਾਲੋਂ ਵੀ ਵਧੀਆ ਕਰੂਗਾ, ਕਿਉਂਕਿ ਉਹਦੇ ਕੋਲੇ ਡਬਲ ਐਕਸਪੀਰੀਅੰਸ ਹੈ।
ਅੱਛਾ, ਮੈਨੂੰ ਇਹ ਵੀ ਦੱਸੋ, ਨਿਊਜ਼ੀਲੈਂਡ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਗੱਲ ਕਰ ਲਈਏ, ਜਿਹੜੇ ਸਾਡੇ ਭਾਰਤੀ ਲੋਕ ਨੇ ਜਿੱਥੇ ਵੀ ਗਏ ਆਪਣੇ ਤਿਉਹਾਰਾਂ ਦੇ ਨਾਲ, ਰੀਤੀ ਰਿਵਾਜਾਂ ਦੇ ਨਾਲ ਜੁੜੇ ਰਹੇ। ਜਨਮਾਸ਼ਟਮੀ ਬਿਲਕੁਲ ਅਰਾਊਂਡ ਦਾ ਕਾਰਨਰ ਆ।
ਹਾਂਜੀ।
ਔਰ ਪਵਿੱਤਰ ਤਿਉਹਾਰ ਗਣੇਸ਼ ਚਤੁਰਥੀ ਆ ਰਿਹਾ।
ਉਹ ਵੀ ਆ ਰਹੀ 25 ਤਰੀਕ ਨੂੰ।
ਤਿਉਹਾਰਾਂ ਦੀ ਰੁੱਤ ਜਿਹੜੀ ਆ ਉਹ ਬਰਕਰਾਰ ਰਹਿਣੀ ਆ, ਔਰ ਉਹ ਤਿਉਹਾਰ ਹੋਰ ਵੀ ਸੋਹਣੇ ਹੋ ਜਾਂਦੇ ਆ ਜਦੋਂ ਵਿੱਚ ਗਲਿਟਰ ਜਿਊਲਰਜ਼ ਦੀ ਜੁਐਲਰੀ ਦੀ ਚਮਕ ਐਡ ਹੋ ਜਾਂਦੀ।
ਬਿਲਕੁਲ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਔਰ ਇਹ ਦੋ ਤਿਉਹਾਰਾਂ ਤੋਂ ਨਾਲ ਨਾਲ ਇੱਕ ਜਿਹੜਾ ਸਾਡੀ ਇੰਡੀਅਨ ਕਮਿਊਨਿਟੀ ਔਰ ਪੂਰੇ ਹਿੰਦੁਸਤਾਨ, ਪੂਰੇ ਵਰਲਡ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਜਿਹਨੂੰ ਆਪਾਂ ਦੀਵਾਲੀ ਕਹਿੰਦੇ ਹਾਂ। ਸਿੱਖਾਂ ਦਾ ਵੀ ਉਹਦੇ ਵਿੱਚ ਨਾਮ ਹੈਗਾ, ਹਿੰਦੂ ਧਰਮ ਦੇ ਵਿੱਚ ਵੀ ਉਹ ਦੀਵਾਲੀ ਨੂੰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ।
ਜੀ।
ਦੀਵਾਲੀ ਦੀ ਵੀ ਫੁੱਲ ਤਿਆਰੀ ਦੀ ਰੇਂਜ 'ਚੋਂ ਸਭ ਕੁਝ, ਉਹਦੀਆਂ ਤਿਆਰੀਆਂ ਵੀ ਮੁਕੰਮਲ ਸਟਾਰਟ ਹੋ ਚੁੱਕੀਆਂ, ਤੇ ਤੁਸੀਂ ਉਹਦੇ ਵਿੱਚ ਵੀ ਸਹਿਯੋਗ ਦੇਣਾ, ਦੀਵਾਲੀ ਦੇ ਵਿੱਚ ਵੀ, ਔਰ ਆਉਣ ਵਾਲੇ ਜਿਹੜੇ ਦੀਵਾਲੀ ਤੋਂ ਪਹਿਲਾਂ ਧਨਤੇਰਸ ਹੁੰਦਾ, ਉਹਦਾ ਵੀ ਤੁਸੀਂ ਜ਼ਰੂਰ ਆਨੰਦ ਲਿਓ ਉਸ ਦਾ।
ਕਰਵਾ ਚੌਥ
ਕਰਵਾ ਚੌਥ ਵੀ ਹੈਗਾ। ਕਾਫੀ ਤਿਉਹਾਰ ਹੈਗੇ ਜੀ, ਹੁਣ ਤਾਂ ਤਿਉਹਾਰਾਂ ਦਾ ਸਟਾਰਟ ਹੋ ਗਿਆ ਜੀ। ਔਰ ਉਹਦੇ ਵਿੱਚ ਵਿੱਚ ਮੇਰੇ ਬੇਟੇ ਦਾ ਬਰਥਡੇ ਵੀ ਆ ਰਿਹਾ, 9 ਅਕਤੂਬਰ ਨੂੰ ਉਹਦਾ ਬਰਥਡੇ ਆ। ਆਪਾਂ ਉਸ ਬਰਥਡੇ ਵਾਲੇ ਦਿਨ ਜਾ ਕੇ ਉਹਦੀ ਸਟੋਰ ਤੋਂ ਜਾ ਕੇ ਆਪਾਂ ਡਿਸਕਾਊਂਟ ਮੰਗਣਾ ਹੈ।
ਵਾਹ, ਬਹੁਤ ਸੋਹਣਾ ਟਿਪ ਦੇ ਦਿੱਤਾ।
ਹਾਂ, ਨਹੀਂ, ਠੀਕ ਹੈ, ਫਿਰ ਹੁਣ ਉਹ ਕਹਿੰਦੇ ਸੋਨੇ ਦੇ ਉੱਪਰ ਸੁਹਾਗਾ।
ਜੀ। ਸੋ ਗਲਿਟਰ ਜਿਊਲਰਜ਼ ਜਿਹੜਾ, ਉਹਦੇ ਮੈਨੂੰ ਪਤਾ ਹੈ ਕਿ ਹਰ ਰੁੱਤਾਂ, ਹਰ ਸਪੈਸ਼ਲ ਜਿਹੜੇ ਨੇ ਉਹਨਾਂ ਦੇ ਹਮੇਸ਼ਾ ਜਾਰੀ ਰਹਿੰਦੇ ਆ। ਇਸ ਵਕਤ ਕਿਹੜੇ ਸਪੈਸ਼ਲ ਨੇ, ਕਿਹੜੀ ਜੁਐਲਰੀ ਉੱਤੇ ਉਚੇਚੇ ਤੌਰ ਤੇ ਅਸੀਂ ਜ਼ਿਕਰ ਕਰਨਾ ਚਾਹਾਂਗੇ?
ਬਿਲਕੁਲ ਜੀ, ਦੇਖੋ, ਡਿਸਕਾਊਂਟ ਦਾ ਨਾਂ ਹੀ ਇੱਕ ਗਲਿਟਰ ਜੁਐਲਰ ਹੈ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੱਚਾ ਬੱਚਾ ਜਾਣਦਾ ਕਿ ਅਗਰ ਬੈਸਟ ਸ਼ਾਪ ਹੈ, ਅਗਰ ਬੈਸਟ ਪ੍ਰਾਈਸ ਹੈ, ਉਹ ਤਾਂ ਹੀ ਕਹਿੰਦੇ ਆ ਵੀ ਨਾ ਫੇਸਬੁੱਕ ਨਾ ਟਵਿੱਟਰ, ਯਾਦ ਰੱਖਿਓ ਗਲਿਟਰ। ਹੁਣ ਇਸ ਟਾਈਮ ਜਿਹੜਾ ਸਾਡੇ ਕੋਲੇ ਰਕਸ਼ਾ ਬੰਧਨ ਦਾ ਜਿਹੜਾ ਸਪੈਸ਼ਲ, ਆਲਰੇਡੀ ਰਕਸ਼ਾ ਬੰਧਨ ਨਿਕਲ ਚੁੱਕਾ ਵੀਰ ਜੀ 9 ਤਰੀਕ ਨੂੰ।
ਜੀ।
ਪਰ ਬਹੁਤ, ਕਿਉਂਕਿ ਕਾਫੀ ਜਿਹੜੇ ਆਪਣੇ ਹੈਗੇ ਆ ਭੈਣ ਭਰਾ ਜਿਹੜੇ ਹੈਗੇ ਆ, ਜਿਹੜੇ ਬਾਹਰ, ਕੋਈ ਔਕਲੈਂਡ ਤੋਂ ਬਾਹਰ ਰਹਿੰਦੇ ਆ, ਹੁਣ ਅੱਜ ਵੀ ਤੁਹਾਡੇ ਸਾਹਮਣੇ ਜਿਹੜੇ ਹੁਣ ਗਏ ਆ, ਉਹ ਕ੍ਰਾਈਸਟਚਰਚ ਤੋਂ ਆਏ ਸੀਗੇ। ਅੱਛਾ। ਹੁਣ ਲੋਕਾਂ ਨੇ ਫੋਨ ਕਰਕੇ ਕਿ ਭਾਜੀ ਸਾਈ ਇਹੀ ਨੈਕਸਟ ਵੀਕ ਦੇ ਵਿੱਚ ਆਵਾਂਗੇ ਜਾਂ ਸਾਡੇ ਕੋਲ ਇਸ ਵੀਕ ਟਾਈਮ ਨਹੀਂ ਹੈਗਾ ਜਾਂ ਬਿਜ਼ੀ ਹੈ, ਤੇ ਉਹਨਾਂ ਲਈ ਰਕਸ਼ਾ ਬੰਧਨ ਦਾ ਜਿਹੜਾ ਸਪੈਸ਼ਲ ਹੈਗਾ, ਐਂਡ ਆਫ this week ਦੇ ਵਿੱਚ ਅਸੀਂ ਉਹਨੂੰ ਜਾਰੀ ਰੱਖ ਰਹੇ ਹਾਂ ਜੀ।
ਜੀ।
ਉਹ ਸੇਮ ਜੋ ਅਸੀਂ ਰਕਸ਼ਾ ਬੰਧਨ ਤੋਂ ਪਹਿਲਾਂ ਜਾਂ ਰਕਸ਼ਾ ਬੰਧਨ ਵਾਲੇ ਦਿਨ ਡਿਸਕਾਊਂਟ ਦਿੱਤਾ ਸੀਗਾ, ਸੇਮ ਉਹ ਇਸ ਸੰਡੇ ਤੱਕ ਚੱਲੂਗਾ। ਔਰ ਉਸ ਤੋਂ ਬਾਅਦ ਵੀ ਅਗਰ ਤੁਹਾਨੂੰ ਆਪਣੀ ਮਨਪਸੰਦ ਦੇ ਗਹਿਣੇ ਮੈਂ ਹਰ ਵਾਰੀ ਕਹਿੰਦਾ ਵੀ ਤੁਸੀਂ ਕਿਸੇ ਗੂਗਲ ਤੋਂ ਕਿਤੋਂ ਵੀ ਤੁਸੀਂ ਡਿਜ਼ਾਈਨ ਲੈ ਕੇ ਆਓ, ਤੁਹਾਨੂੰ ਕਾਪੀ ਪੇਸਟ ਮਿਲੂਗੀ।
ਜੀ।
19-21 ਦਾ ਫਰਕ ਨਹੀਂ ਰਹੂਗਾ, ਕਾਪੀ ਪੇਸਟ। ਔਰ ਇਸ ਵਿੱਚ ਅਸੀਂ ਮੰਨੇ ਗਏ ਹਾਂ ਕਿਉਂਕਿ ਮੈਂ ਖੁਦ ਜੁਐਲਰ ਹਾਂ। 92 ਤੋਂ ਮੈਂ ਕੰਮ ਕਰ ਰਿਹਾ। ਜੁਐਲਰ ਅਸੀਂ 1979 ਤੋਂ, because ਮੇਰੇ ਪਾਪਾ ਕੰਮ ਕਰਦੇ ਸੀ। ਸਾਡਾ ਪੂਰਾ ਤਕਰੀਬਨ 70% ਸਾਡੀ ਫੈਮਿਲੀ ਇਹੀ ਕੰਮ ਦੇ ਵਿੱਚ ਹੈ। ਤੇ ਇਸ ਕਰਕੇ ਜੱਦੀ ਪੁਸ਼ਤੀ ਆਪਾਂ ਕਹਿ ਸਕਦੇ ਹਾਂ, ਆਪਾਂ ਸੁਨਿਆਰੇ ਹਾਂ। ਤਾਂ ਤੁਸੀਂ ਕਿਤੋਂ ਵੀ ਡਿਜ਼ਾਈਨ ਲੈ ਕੇ ਆਓ, ਤੁਹਾਨੂੰ ਹੂਬਹੂ ਕਾਪੀ ਮਿਲੂਗੀ।
ਕਾਰੀਗਰੀ ਦੀ ਗੱਲ ਹੋਵੇ, ਤੁਹਾਡੇ ਗਹਿਣੇ ਦੀ ਰਿਪੇਅਰ ਦਾ ਚਰਚਾ ਹੋਵੇ, ਗਲਿਟਰ ਜੁਐਲਰਸ ਤਸੱਲੀ ਬਖਸ਼ ਕੰਮ ਕਰਦੇ ਨੇ। ਖਾਸ ਤੌਰ ਤੇ House of Gold and Diamond by Glitter Jewellers, ਜਿੱਥੇ ਅਸੀਂ ਖੜੇ ਹਾਂ, ਇੱਥੇ ਇੱਕ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਨੇ ਤੁਹਾਡੇ ਇੰਤਜ਼ਾਰ ਦੇ ਵਿੱਚ ਨੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।